ਤੂੰ ਇੱਕੇ ਗੱਲ ਤੇ ਤੁਰਿਆ ਨਾ, ਕੋਈ ਸਾਡੀ ਗੱਲ ਵੀ ਸੁਣ ਲੈ ਯਾਰ, ਅਸੀਂ ਕਰਾ ਦਾਂਗੇ, ਕਰਾ ਦਾਂਗੇ ਤੇਰਾ। ਆਹੋ ਵੀ ਜਿਹੜਾ ਆਪਦੇ ਪਿਓ ਦਾ ਨੀ ਜਿਹੜਾ ਨਾਂ ਦੇਵੇ, ਆ ਤੂੰ ਥੱਲੇ ਆ ਜਾ, ਆ ਜਾ।
ਰਹੇ ਆ ਜੀ ਸਾਡੇ ਤਿੰਨ ਪੀੜ੍ਹੀਆਂ ਤੋਂ ਨਾਂ ਜੀ, ਤੇ ਇਹ ਦੋ ਨੰਬਰ 'ਚ ਨਕਸ਼ੇ ਨੁਕਸ਼ੇ ਪਾਸ ਕਰਾ ਕੇ ਉਹ ਤੜਵਾ ਰਹੇ ਆ।
ਹੂੰ
ਉਹਦੇ ਸੰਬੰਧ 'ਚ ਇਹ ਮੇਰਾ ਭਾਈ ਆ ਜਿਹੜਾ ਟੈਂਕੀ ਤੇ ਚੜ੍ਹਿਆ ਗੁਰਪ੍ਰੀਤ ਸਿੰਘ, ਇਹ ਟੈਨਸ਼ਨ ਸੀ, ਇਹ ਟੈਨਸ਼ਨ 'ਚ ਆ ਕੇ ਸਾਨੂੰ ਇਹਨੇ ਦੱਸਿਆ ਨਹੀਂ ਕੁਛ ਵੀ ਕੀ ਕਰਨਾ ਕੀ ਨਹੀਂ, ਤੇ ਇਹ ਟੈਂਕੀ ਤੇ ਆ ਕੇ ਚੜ੍ਹ ਗਿਆ। ਸਾਨੂੰ ਮਗਰੋਂ ਪਤਾ ਲੱਗਿਆ ਇਸ ਚੀਜ਼ ਦਾ।
ਹੂੰ
ਵਾ ਉਹ ਸਾਡਾ ਹੱਲ ਕੀਤਾ ਜਾਵੇ ਜੀ ਜਿਹੜਾ ਇਹ ਇੰਤਕਾਲ ਤੜਾਉਂਦੇ ਆ।
ਕੌਣ ਤੁਹਾਡਾ ਇੰਤਕਾਲ?
ਇਹ ਜੀ ਜਗਰੂਪ ਸਿੰਘ ਸਾਡੇ ਪਿੰਡੋਂ ਹੀ ਆ, ਚਾਚਾ ਹੀ ਲੱਗਦਾ ਸਾਡਾ, ਤੇ ਇੱਕ ਜਗਦੀਸ਼ ਸਿੰਘ ਆ ਜੀ ਬਠਿੰਡੇ ਤੋਂ,
ਹੂੰ ਹੂੰ
ਇਹ ਤੜਾ ਰਹੇ ਆ ਜੀ।
ਤੁਹਾਡੀ ਮੇਨ ਮੰਗ ਕੀ ਹੈਗੀ ਹੁਣ?
ਮੇਨ ਮੰਗ ਇਹੀ ਹੈ ਜੀ, ਸਾਡਾ ਇੰਤਕਾਲ ਨਹੀਂ ਟੁੱਟਣਾ ਚਾਹੀਦਾ ਜੀ। ਸਾਡਾ ਹਾਈ ਕੋਰਟ 'ਚ ਕੇਸ ਲੱਗਿਆ,
ਹੂੰ ਨਹੀਂ, ਇੰਤਕਾਲ ਤੁਹਾਡਾ ਤੋੜ ਨਹੀਂ ਰਿਹਾ ਕੋਈ?
ਤੋੜ ਰਹੇ ਆ ਜੀ ਅੱਜ ਹੁਣ ਇੰਤਕਾਲ ਹੀ ਤੋੜ ਰਹੇ ਆ ਜੀ।
ਨਹੀਂ, ਇੰਤਕਾਲ ਕਿਹੜਾ ਤੋੜ ਰਿਹਾ, ਮੈਨੂੰ ਤਾਂ ਸਮਝ ਲੱਗੀ।
ਇਹ ਇੰਤਕਾਲ ਤੋੜ ਰਹੇ ਆ ਜੀ ਬਾਰਾਂ ਕਨਾਲਾਂ ਦਾ ਜਿਹੜੀ ਸਾਡੇ ਨਾਂ ਹੁਣ ਜਮਾਬੰਦੀ ਤੋੜ ਰਹੇ ਆ ਜੀ ਹੁਣ।
ਜਮਨ ਤੋੜ ਰਹੇ ਸਾਡੇ ਨਾਲ।
ਦੇਖੋ, ਜਿਹੜਾ ਤੁਸੀਂ ਕਬਜ਼ੇ ਦੀ ਗੱਲ ਕਰਦੇ ਆ, ਉਹ ਤੇ ਦੇਖੋ ਤਕਸੀਮ ਹੋਈ, ਉਹ ਤੁਹਾਡੇ ਕੋਲ ਰਾਈਟ ਹੈ, ਤੁਸੀਂ ਅਪੀਲ ਕਰ ਲੈਂਦੇ ਉਹਦੀ।
ਹਾਂਜੀ,
ਨਹੀਂ, ਚੰਡੀਗੜ੍ਹ ਕੇਸ ਲਾਇਆ ਸਾਡਾ ਜੀ, ਚੰਡੀਗੜ੍ਹ ਕੇਸ ਲਾਤਾ ਜੀ ਆਪਾਂ ਜੀ।
ਇਹ ਕੇਸ ਲਾਤਾ ਜੀ ਫਿਰ ਅਸੀਂ।
ਹਾਂ,
ਹਾਂਜੀ, ਇਹ ਮਤਲਬ ਉਦੋਂ ਪਹਿਲਾਂ ਪਹਿਲਾਂ ਤੜਾ ਰਹੇ ਆ, ਜਦੋਂ ਆਪਾਂ ਪੁੱਛਦੇ ਹਾਂ ਜੀ।
ਪਰ ਦੇਖੋ ਜਿਹੜੀ ਉਹਨਾਂ ਨੇ ਪੋਜੈਸ਼ਨ ਲਈ ਆ, ਉਹ ਤੇ ਦੇਖੋ ਨਾ ਤਕਸੀਮ ਕਰਾ ਕੇ ਲਈ ਹੈ। ਤੁਹਾਨੂੰ ਕੋਈ ਸੰਮਣ ਵੀ ਆਏ ਹੋਣਗੇ, ਤੁਸੀਂ ਉਹਦੀ ਜੇ ਤੁਹਾਡੇ ਕੋਲ ਰਾਈਟ ਆ, ਤੁਸੀਂ ਉਹਦੀ ਅਪੀਲ ਕਰ ਸਕਦੇ ਸੀ।
ਅਪੀਲ ਕਰੀ ਸੀ, ਇੱਥੇ ਕਰੀ, ਉੱਥੇ ਮੁੜ ਕੇ ਕਰੀ ਨਹੀਂ, ਫਿਰ ਫਿਰ ਸਾਨੂੰ ਚੰ- ਹੁਣ ਚੰਡੀਗੜ੍ਹ ਕਰੀ ਜੀ।
ਫਿਰ ਉਹਦੀ ਅਪੀਲ
ਸਿਫਾਰਸ਼ਾਂ ਪਾ ਕੇ ਜੀ, ਸਾਰਾ ਸਿਫਾਰਸ਼ਾਂ
ਅਠਾਈ ਅਗਸਤ ਦੀ ਤਰੀਕ ਹੈ ਇਹਨਾਂ ਦੀ।
ਫਿਰ
ਸਿਫਾਰਸ਼ਾਂ ਨਾਲ ਹੋ ਰਿਹਾ ਸਾਰਾ ਕੁਝ ਜੀ। ਸਿਕੰਦਰ ਸਿੰਘ ਕਾਨੂੰਗੋ ਕਰਾ ਰਿਹਾ ਸਾਰਾ ਕੁਝ ਜੀ ਰਲ ਕੇ ਨਾਲ ਨਾਲ।
ਚਲੋ ਉਹ ਵੀ ਪਤਾ ਕਰ ਲੈਂਦੇ ਕੌਣ ਕਰਾ ਰਿਹਾ, ਪਰ ਦੇਖੋ ਤੁਹਾਡੇ ਕੋਲ ਰਾਈਟ ਹੈ ਅਪੀਲ ਕਰਨ ਦਾ, ਅਪੀਲ ਕਰੋ ਤੁਸੀਂ।
ਹਾਂਜੀ, ਅਪੀਲ ਕਰਤੀ ਚੰਡੀਗੜ੍ਹ ਜੀ।
ਵੀ ਇਹ ਚੰਡੀਗੜ੍ਹ ਹਾਈ ਕੋਰਟ 'ਚ ਪਾਤਾ ਜੀ ਕੇਸ।
ਉਹਦੇ ਕਾਗਜ਼ ਹੈਗੇ ਤੇ ਦੇ ਦਿਓ, ਦੇਖ ਲੈਂਦੇ।
ਉਹ ਅਰਜੀ ਕਿੱਥੇ ਹੈ ਜਿਹੜੀ ਦਿੱਤੀ ਤੁਹਾਡੀ?
ਇਹ ਅਰਜੀ ਆਪਣਾ ਉਹਦੇ ਕੋਲੇ ਸਾਂਭੀ ਤਾਂ ਜੀ, ਉਹ ਬੰਦਾ ਉਹਨੂੰ ਪਤਾ,
ਉਹ ਉਹ ਨਹੀਂ ਸਾਂਭੀ, ਉਹ ਤਾਂ ਹੋਏ
ਅਰਜੀ ਤੁਹਾਨੂੰ ਦੇ ਦਿਆਂਗੇ।
ਉਹਦਾ ਨਹੀਂ ਤਾਂ ਉਹਦੇ ਨਾਲ ਗੱਲ ਤੇ ਕਰੋ ਨਾ, ਇਹਦੇ ਨਾਲ ਗੱਲ ਹੁੰਦੀ ਹੈਗਾ ਫੋਨ ਨੰਬਰ ਇਹਦੇ ਕੋਲ?
ਉਹ ਦੇ ਦਾਂਗੇ ਜੀ, ਕੋਈ ਗੱਲ ਨਹੀਂ। ਗੱਲ ਫੋਨ ਨੰਬਰ ਹੈਗਾ ਜੀ।
ਚਲੋ ਕਰ ਲੈਂਦੇ ਗੱਲ ਇਹਦੇ ਨਾਲ।
ਉਹ ਜੀ
ਇਸ ਜਗਰੂਪ ਸਿੰਘ ਜੀ ਬਠਿੰਡੇ, ਜਗਜੀਤ ਸਿੰਘ ਜੀ ਕਰਾ ਰਿਹਾ ਸਾਰਾ ਕੁਝ ਜੀ, ਦੋਨੇ ਰਲ ਕੇ ਜੀ।
ਆਓ ਜੀ।
ਮਾਮਲਾ ਤੇ ਤੁਹਾਡੇ ਸਾਹਮਣੇ ਹੀ ਹੈ।
ਕੀ ਮਾਮਲਾ ਫਿਰ ਵੀ ਦੱਸ ਦਿਓ।
ਇਹਨਾਂ ਦਾ ਕੋਈ ਅ, ਤਕਸੀਮ ਹੋਈ ਹੈ ਅਦਾਲਤੀ, ਉਹਦਾ ਕਬਜ਼ਾ ਲਿਆ ਹੈ।
ਹਾਂਜੀ।
ਕਬਜ਼ਾ ਮਤਲਬ ਪੁਲਿਸ ਫੋਰਸ ਦੀ।
ਕੋਈ ਨਹੀਂ, ਕਬਜ਼ਾ ਤਾਂ ਇਹਨਾਂ ਦਾ ਕੋਈ ਨਹੀਂ, ਜਗਰੂਪ ਸਿੰਘ ਦਾ ਨਾ ਜਗਦੀਸ਼ ਸਿੰਘ ਦਾ ਕਬਜ਼ਾ ਸਾਡਾ ਹੀ ਹੈ ਜੀ।
ਹਾਂ, ਉਹ ਉਹ ਕਰ ਲੈਂਦੇ ਗੱਲ।
ਜੀ ਜੀ।
ਤੇ ਤਕਸੀਮ ਤੋਂ ਬਾਅਦ ਇਹਨਾਂ ਦਾ ਇੰਤਕਾਲ ਦਰਜ ਹੁੰਦਾ ਹੈ। ਉਹ ਇਹ ਕਹਿੰਦੇ ਵੀ ਇੰਤਕਾਲ ਨਹੀਂ ਹੋਣਾ ਚਾਹੀਦਾ, ਤੇ ਉਹਦੇ ਬਾਰੇ ਵਿਚਾਰ ਕਰ ਲੈਂਦੇ, ਕੋਈ ਨਹੀਂ।
ਹਾਂਜੀ। ਹੂੰ। ਇਹ ਕਹਿੰਦੇ ਕਾਨੂੰਗੋ ਜਿਹੜਾ ਹੈਗਾ, ਅ, ਕਾਨੂੰਗੋ ਨੇ ਧੱਕਾ ਕੀਤਾ ਸਾਡੇ ਨਾਲ ਜਿਹੜਾ ਹੈਗਾ, ਕੀ ਕਹਿਣਾ ਚਾਹੋਗੇ?
ਤੋ ਧੱਕਾ ਹੁਣ ਕਿਸ ਹਿਸਾਬ ਨਾਲ ਕੀਤਾ ਉਹ ਦੇਖ ਲੈਂਦੇ। ਧੱਕਾ ਤੇ ਕਿਵੇਂ ਇੱਕ ਤਕਸੀਮ ਹੋਈ ਇਹਨਾਂ ਦੀ, ਤਕਸੀਮ ਦੇ ਵਿੱਚ ਜਿੱਥੇ ਉਹਦਾ ਬਣਦਾ ਇਹਨਾਂ ਨੂੰ ਕਬਜ਼ਾ ਕਰਾਇਆ, ਕੋਈ ਨਜਾਇਜ਼ ਮੈਨੂੰ ਤਾਂ ਲੱਗਦਾ ਨਹੀਂ ਹੋਇਆ, ਫਿਰ ਵੀ ਚਲੋ ਕੋਈ ਨਹੀਂ, ਦੇਖ ਲੈਂਦਾ।
ਜੀ ਜੀ ਜੀ। ਹੂੰ। ਤੁਸੀਂ ਉਹਨੂੰ ਵਿਸ਼ਵਾਸ ਦਵਾਇਆ ਕਿ ਉਹ ਮੰਨ ਗਏ ਵੀ ਥੱਲੇ ਆ ਰਹੇ ਹੈ ਕਿ ਕਿਸ ਤਰ੍ਹਾਂ?
ਮੈਂ ਆਪਣੇ ਕਰਦਾ ਅਫਸਰਾਂ ਨਾਲ ਗੱਲ, ਫਿਰ ਮੈਂ ਉਸ ਤੋਂ ਬਾਅਦ ਹੀ ਆ।
ਠੀਕ ਹੈ, ਓਕੇ।
ਆਹ ਲਓ।
ਮੰਗ ਸੀ ਤੁਹਾਡੀ?
ਬਾਈ ਸਾਡੀ ਨਾ ਤਕਸੀਮ ਦਾ ਰੌਲਾ ਸੀਗਾ ਜੀ, ਚਾਚੇ ਜਗਰੂਪ ਸਿੰਘ ਨੇ ਸਾਡੇ ਤੇ ਕੇਸ ਕੀਤਾ ਸੀਗਾ। ਉਹ 'ਚ ਗਲਤ ਤਾ- ਤੋੜ ਮਰੋੜ ਕੇ ਨਕਸ਼ੇ ਪੇਸ਼ ਕਰਕੇ ਸਾਡੀ ਬਾਰਾਂ ਕਨਾਲਾਂ ਜ਼ਮੀਨ ਮਾਰੀ ਜਾਂਦੇ ਜੀ। ਅੱਜ ਮਜਬੂਰਨ ਹੋ ਕੇ ਸਾਨੂੰ ਮੇਰੇ ਇੱਧਰ ਖੜ ਜਾ ਇੱਕ ਮਿੰਟ ਉਰੇ ਆ।
ਹੌਲੀ ਹੌਲੀ ਲੰਘ ਜਾਓ ਉੱਧਰ।
ਇਹਨਾਂ ਮਜਬੂਰਨ ਹੋ ਕੇ ਇਹਨਾਂ ਨਾਲ ਲੈ ਕੇ ਵੀ ਸਾਨੂੰ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋਣਾ ਪਿਆ ਜੀ। ਪ੍ਰਸ਼ਾਸਨ ਵੀ ਹੁਣ ਤਾਂ ਕਿਰਾਂ ਵੀ ਸਾਨੂੰ ਭਰੋਸਾ ਦੇ ਗਿਆ ਵੀ ਇਹ ਪਰਚਾ ਵੀ ਕਰਾਂਗੇ, ਜਿੰਨਾ ਕਰਦੀ ਕਾਰਵਾਈ ਕਰਾਂਗੇ। ਉਹ ਇਹੀ ਚਲੋ ਪ੍ਰਸ਼ਾਸਨ ਦੇ ਆਖੇ ਵੀ ਲੱਗਣਾ ਪੈਂਦਾ, ਹੁਣ ਅਸੀਂ ਇਕੱਲੇ ਵੀ ਨਹੀਂ। ਹਾਂਜੀ ਹਾਂਜੀ, ਆਹ ਗੱਲ ਕਰਕੇ ਅਸੀਂ ਉਹਨਾਂ ਭਰੋਸਾ ਦਿੱਤਾ ਗਿਆ ਉਤਰੇ ਜੀ। ਹਾਂਜੀ ਸਾਡੀ
ਤੇ ਇਹ ਅ, ਹੁਣ ਪ੍ਰਸ਼ਾਸਨ ਨੇ ਭਰੋਸਾ ਦਵਾਤਾ ਤੁਹਾਡੀ?
ਹਾਂਜੀ ਭਰੋਸਾ ਦਵਾਤਾ, ਕਹਿੰਦੇ ਲਿਖਤੀ ਰੂਪ ਚ ਤਹਿਸੀਲਦਾਰ ਸਾਹਿਬ ਨੇ ਕਹਿਤਾ ਵੀ ਮੈਂ ਲਿਖਤੀ ਰੂਪ ਚ ਦਊਂਗਾ, ਲਿਖਤੀ ਰੂਪ ਚ ਦਊਂਗਾ।
ਹਾਂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲਿਖਤੀ ਰੂਪ ਚ ਦਊਂਗਾ ਤਹਿਸੀਲਦਾਰ ਕਹਿੰਦਾ, ਮੇਰੇ ਤੇ ਭਰੋਸਾ ਕਹਿੰਦਾ ਉਤਰਿਆ, ਮੈਂ ਉਹਨਾਂ ਦੇ ਆਖੇ ਜੀ ਉਤਰਿਆ। ਠੀਕ ਹੈ ਜੀ।
ਬਈ ਛੇ ਮਹੀਨੇ ਦੀ ਗਰਭਵਤੀ ਔਰਤ ਨੂੰ ਨਾਲ ਲੈ ਕੇ ਚੜ੍ਹਨਾ ਬਹੁਤ ਮੁਸ਼ਕਲ ਹੈ।
ਮਜਬੂਰੀ ਸੀ ਸਾਡੇ ਵਾਸਤੇ। ਅਸੀਂ ਮੈਂ ਪੱਤਰਕਾਰਾਂ ਨੂੰ ਸਵਾਲ ਪੁੱਛਿਆ ਸੀਗਾ ਵੀ ਤੁਸੀਂ ਇੱਥੇ ਆਉਂਦੇ ਕਿੰਨੇ ਕੁ ਔਖੇ ਹੁੰਨੇ ਆ, ਕਹਿੰਦੇ ਸਾਡਾ ਸਾਹ ਚੜ੍ਹ ਜਾਂਦਾ। ਫਿਰ ਇਹ ਸਾਡੀ ਮਜਬੂਰੀ ਤਾਂ ਚੜ੍ਹੇ ਆ ਜੀ, ਨਹੀਂ ਕੋ ਕਿਹਦਾ ਜੀ ਕਰਦਾ ਇੰਨੇ 'ਚ, ਪੈਟਰੋਲ ਦੀ ਬੋਤਲ ਮੇਰੇ ਕੋਲੇ ਆ, ਸਾਰਾ ਕੁਝ ਕੋਲੇ ਆ, ਮੱਚਣ ਦਾ ਕਿਹਨੂੰ ਜੀ ਕਰਨਾ। ਜੇ ਨਾ ਹੱਲ ਹੁੰਦਾ ਤਾਂ ਅੱਜ ਮੈਂ ਆਪਦੀ ਖੁਦਕੁਸ਼ੀ ਕਰ ਲੈਣੀ ਸੀਗੀ ਜੀ। ਚਲੋ ਧੰਨਵਾਦ ਪ੍ਰਸ਼ਾਸਨ ਦੇ ਜਿਹਨੇ ਸਾਨੂੰ ਵੀ ਇਹਨਾਂ ਦੇ ਪਰਚਾ ਕਰਾਂਗੇ, ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਜਿੰਨਾ ਕੁ।
ਤੁਹਾਡੀ ਜਿਹੜੀਆਂ ਮੰਗਾਂ ਸੀਗੀਆਂ ਉਹਨਾਂ ਨੇ ਮੰਗ ਲਈਆਂ?
ਹਾਂਜੀ, ਮੰਗ ਸਾਡੀ ਇਹੀ ਆ ਵੀ ਜਿਨ੍ਹਾਂ ਨੇ ਧੱਕਾ ਕੀਤਾ ਸਾਡੇ ਨਾਲ ਪਰਚਾ ਹੋਣਾ ਚਾਹੀਦਾ ਉਹਨਾਂ ਤੇ, ਜਗਰੂਪ ਸਿੰਘ ਤੇ ਬਠਿੰਡਿਆਂ ਜਗਦੀਸ਼ ਸਿੰਘ ਉਹਦਾ ਮੁੰਡਾ ਕਾਕਾ ਤੇ ਸਾਡੇ ਪਿੰਡੋਂ ਆ ਇੱਕ, ਤੇ ਉਹਦੇ ਪਰਚਾ ਹੋਣਾ ਚਾਹੀਦਾ ਗੁਰ- ਗੁਰਦੇਵ ਸਿੰਘ।
ਇੱਕ ਜੋੜਾ ਉੱਪਰ ਚੜ੍ਹ ਗਿਆ ਤੇ ਧਰਨਾ ਲਾਇਆ ਸੀ ਇਹਨਾਂ ਨੇ, ਜੀਟੀ ਰੋਡ ਬਲੌਕ ਕੀਤਾ ਸੀਗਾ।
ਹਾਂਜੀ। ਜੀ।
ਮੌਕੇ ਤੇ ਆ ਕੇ ਪਹਿਲਾਂ ਧਰਨਾ ਚੁਕਾਇਆ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਦਾ ਵਿਵਾਦ ਹੈਗਾ ਆ।
ਜੀ।
ਤਹਿਸੀਲਦਾਰ ਸਾਹਿਬ ਆ ਗਏ ਆ, ਇਹਨਾਂ ਦੀ ਗੱਲਬਾਤ ਚੱਲਦੀ ਪਈ ਆ, ਜੋ ਵੀ ਇਹਨਾਂ ਦੀ ਪ੍ਰੋਬਲਮ ਹੈਗੀ ਆ ਉਹ ਮਸਲਾ ਹੱਲ ਕਰਨਗੇ।
ਸਰ, ਉਹ ਕਲਾਇੰਟ ਜਿਹੜਾ ਵਾਰ-ਵਾਰ ਮੰਗ ਕਰ ਰਿਹਾ ਕਿ ਮੇਰੇ ਨਾਲ ਧੱਕਾ ਹੋਇਆ, ਜਿਹਦੇ ਜਿਹੜੇ ਬੰਦੇ ਨੇ ਮੇਰੇ ਨਾਲ ਧੱਕਾ ਕੀਤਾ, ਕਹਿੰਦਾ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਇਹ ਦੇਖੋ, ਇਹ ਤਾਂ ਮਾਲ ਮਹਿਕਮੇ ਨੂੰ ਪਤਾ ਜਾਂ ਇਹਨਾਂ ਨੂੰ ਪਤਾ ਕੀ ਆ, ਠੀਕ ਹੈ ਨਾ। ਸਾਡੇ ਕੋਈ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਆਈ ਕੋਈ ਵੀ। ਸਾਡੇ ਕੋਈ ਕੰਪਲੇਂਟ ਆਈ ਹੁੰਦੀ ਤੁਹਾਨੂੰ ਦੱਸਦੇ ਆਪਾਂ ਕੀ ਨੇ।
ਠੀਕ ਹੈ sir, thank you sir. Thank you sir.